ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਜੋ ਲੜੀਵਾਰ ਇਤਿਹਾਸ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਤਿਨ੍ਹਾਂ ਦੇ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜੋ ਆਪਾਂ ਇਤਿਹਾਸ ਆਰੰਭ ਕੀਤਾ ਹੈ, ਸਤਿਗੁਰੂ ਜੀ ਦੀ ਮਿਹਰ ਸਦਕਾ ਜੋ ਲੜੀਵਾਰ ਇਤਿਹਾਸ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਆਰੰਭ ਕੀਤਾ ਹੈ। ਕੱਲ੍ਹ ਦੀ ਲੜੀ ਦੇ ਵਿੱਚ ਆਪਾਂ ਸਰਵਣ ਕੀਤਾ ਸੀ ਕਿ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਾਬੇ ਬਕਾਲੇ ਦੀ ਧਰਤੀ ਤੇ ਭੋਰਾ ਸਾਹਿਬ ਦੇ ਵਿੱਚ ਮਹਾਰਾਜ ਨੇ ਮਹਾਨ ਤਪੱਸਿਆ ਕੀਤੀ। ਸਤਿਗੁਰੂ ਜੀ ਭੋਰੇ ਦੇ ਵਿੱਚੋਂ ਸ਼ਾਮ ਵੇਲੇ ਜਾਂ ਅੰਮ੍ਰਿਤ ਵੇਲੇ ਬਾਹਰ ਨਿਕਲਦੇ, ਸੈਰ ਕਰਨ ਤੋਂ ਬਾਅਦ ਫਿਰ ਮਹਾਰਾਜ ਸਾਰੀ ਦਿਹਾੜੀ, ਸਾਰਾ ਦਿਨ ਉਸ ਭੋਰੇ ਦੇ ਵਿੱਚ ਤਪੱਸਿਆ ਕਰਦੇ। ਮਾਤਾ ਗੁਜਰ ਕੌਰ ਤੇ ਮਾਤਾ ਨਾਨਕੀ ਜੀ ਵੀ ਨਾਲ ਸਹਿਯੋਗ ਦਿੰਦੇ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਪ੍ਰਗਟ ਹੋਏ ਨਾ, ਜਦੋਂ ਮੱਖਣ ਸ਼ਾਹ ਲੁਬਾਣਾ ਜੀ ਨੇ ਗੁਰੂ ਲਾਧੋ ਰੇ, ਗੁਰੂ ਗੁਰੂ ਲਾਧੋ ਰੇ ਦਾ ਹੋਕਾ ਦੇ ਕੇ ਗੁਰੂ ਸਾਹਿਬ ਨੂੰ ਪ੍ਰਗਟ ਕੀਤਾ। ਜਦੋਂ ਲੋਕਾਂ ਵਿੱਚ ਕਹਿ ਦਿੱਤਾ ਵੀ ਗੁਰੂ ਲੱਭ ਗਿਆ, ਗੁਰੂ ਲੱਭ ਗਿਆ, ਜਿਹੜੇ 22 ਮੰਜੀਆਂ ਡਾਹ ਕੇ ਬੈਠੇ ਨੇ, ਇਹ ਝੂਠੇ ਨੇ, ਇਹ ਕੱਚੇ ਨੇ, ਕਿਉਂਕਿ ਧੀਰ ਮੱਲ ਦੀ ਅਗਵਾਈ ਦੇ ਵਿੱਚ 22 ਮੰਜੀਆਂ ਡਾਹ ਕੇ ਪਖੰਡੀ ਬੈਠੇ ਹੋਏ ਸਨ। ਧੀਰ ਮੱਲੀਆ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪ੍ਰਕਾਸ਼ ਕਰਕੇ ਤੇ ਆਪਣੇ ਆਪ ਨੂੰ ਜਿਹੜਾ ਕਿ ਨੌਵਾਂ ਗੁਰੂ ਲੋਕਾਂ ਵਿੱਚ ਪ੍ਰਚਾਰ ਰਿਹਾ ਸੀ ਕਿ ਵੀ ਮੈਂ ਨੌਵਾਂ ਗੁਰੂ ਹਾਂ। ਇਸ ਭੁਲੇਖੇ ਦੇ ਵਿੱਚ ਸੀ ਜੋ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਸ਼ਬਦ ਕਹੇ, ਬਾਬਾ ਬਸੇ ਜੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਕਲ ਸਮਾਲੇ। ਉਹਨੂੰ ਇਹ ਸੀ ਵੀ ਸ਼ਾਇਦ ਬਾਬਾ ਸ਼ਬਦ ਮੇਰੇ ਲਈ ਵਰਤਿਆ ਹੈ, ਪਰ ਬਾਬਾ ਸ਼ਬਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਲਈ ਵਰਤਿਆ ਸੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ, ਕਿਉਂਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਾਦਾ ਜੀ ਲੱਗਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਮਹਾਰਾਜ ਲਈ ਜਦੋਂ ਮੱਖਣ ਸ਼ਾਹ ਲੁਬਾਣੇ ਨੇ ਇਹ ਹੋਕਾ ਦਿੱਤਾ ਕਿ ਗੁਰੂ ਲੱਭ ਗਿਆ ਹੈ, ਗੁਰੂ ਲੱਭ ਗਿਆ ਹੈ, ਤੇ ਬਕਾਲੇ ਨਗਰ ਦੇ ਵਿੱਚ ਉਸ ਵੇਲੇ ਲੋਕਾਂ ਦੇ ਵਿੱਚ ਚਰਚਾ ਛਿੜ ਗਈ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਉਸ ਜਗ੍ਹਾ ਤੇ ਆਉਣਾ ਆਰੰਭ ਹੋ ਗਏ ਜਿੱਥੇ ਗੁਰੂ ਸਾਹਿਬ ਬੈਠੇ ਸਨ। ਸਾਰੇ ਬਕਾਲੇ ਨਗਰ ਦੇ ਵਿੱਚ ਖਬਰ ਫੈਲ ਗਈ ਕਿ ਗੁਰੂ ਲੱਭ ਗਿਆ ਏ, ਇਹ ਜਿਹੜੇ 22 ਮੰਜੀਆਂ ਡਾਹ ਕੇ ਬੈਠੇ ਨੇ ਕੱਚੇ ਪਿੱਲੇ ਨੇ। ਤੇ ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਭੋਰੇ ਚੋਂ ਬਾਹਰ ਆਏ। ਬਾਹਰ ਮਹਾਰਾਜ ਨੇ ਆਸਣ ਲਾਇਆ ਤੇ ਸੰਗਤਾਂ ਕੋਈ ਬਸਤਰ, ਕੋਈ ਅਨਾਜ, ਕੋਈ ਹੋਰ ਪ੍ਰਕਾਰ, ਕਈ ਪ੍ਰਕਾਰ ਦੇ ਜੋ ਗੁਰੂ ਪਿਆਰਿਓ ਪਦਾਰਥ ਨੇ ਉਹ ਲੈ ਕੇ ਆਏ। ਕੋਈ ਬਸਤਰ ਅਰਪਣ ਕਰਦਾ ਹੈ, ਕੋਈ ਮਾਇਆ ਅਰਪਣ ਕਰਦਾ ਹੈ, ਕੋਈ ਦੁਸ਼ਾਲੇ ਅਰਪਣ ਕਰਦਾ ਹੈ। ਵੱਖ-ਵੱਖ ਭੇਟਾਵਾਂ ਮਹਾਰਾਜ ਨੂੰ ਚੜ੍ਹਾਈਆਂ ਜਾਣ ਲੱਗੀਆਂ। ਸੰਗਤਾਂ ਆਣ ਕੇ ਦਰਸ਼ਨ ਕਰਦੀਆਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੱਥਾ ਟੇਕਦੀਆਂ। ਜਦੋਂ ਮਹਾਰਾਜ ਪ੍ਰਗਟ ਹੋਏ, ਜਦੋਂ ਚੜ੍ਹਾਵਾ ਚੜ੍ਹਦਾ ਵੇਖਿਆ ਤੇ ਧੀਰ ਮੱਲ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਧੀਰ ਮੱਲ ਦੀ ਆਸ ਤੇ ਪਾਣੀ ਫਿਰ ਗਿਆ। ਧੀਰ ਮੱਲ ਨੂੰ ਇਹ ਸੀ ਵੀ ਮੈਂ ਗੁਰੂ ਬਣ ਜਾਵਾਂਗਾ, ਪਰ ਉਹ ਇੱਥੇ ਹੋ ਗਿਆ ਉਲਟ ਵੀ ਇਹ ਤਾਂ ਆਪਣੇ ਆਪ ਨੂੰ ਗੁਰੂ ਸਾਬਤ ਕਰਨ ਵਾਸਤੇ ਜ਼ੋਰ ਲਾ ਰਿਹਾ ਸੀ, ਪਰ ਇੱਧਰ ਮੱਖਣ ਸ਼ਾਹ ਲੁਬਾਣੇ ਨੇ ਹੋਰ ਹੀ ਜਿਹੜਾ ਕਰ ਦਿੱਤਾ ਕਿ ਉਹਨੇ ਗੁਰੂ ਸਾਹਿਬ ਨੂੰ ਪ੍ਰਗਟ ਕਰ ਦਿੱਤਾ ਹੈ। ਉਹਦੀਆਂ ਆਸਾਂ ਮੁਰਾਦਾਂ ਤੇ ਪਾਣੀ ਫੇਰ ਦਿੱਤਾ ਮੱਖਣ ਸ਼ਾਹ ਲੁਬਾਣੇ ਨੇ ਧੀਰ ਮੱਲ ਦੀ ਆਸ ਤੇ।
ਤੇ ਧੀਰ ਮੱਲ ਬੜਾ ਝੂਰਿਆ ਵੀ ਇਹ ਤਾਂ ਕੰਮ ਗਲਤ ਹੋ ਗਿਆ ਹੈ। ਮੈਂ ਗੁਰੂ ਆਪਣੇ ਆਪ ਨੂੰ ਕਹਿੰਦਾ ਸੀ, ਇੱਥੇ ਤਾਂ ਤੇਗ ਬਹਾਦਰ ਜੀ ਨੂੰ ਗੁਰੂ ਬਣਾ ਦਿੱਤਾ ਗਿਆ ਹੈ। ਮਹਾਰਾਜ ਨੇ ਕਿਸੇ ਨੂੰ ਇਹ ਨਹੀਂ ਕਿਹਾ ਵੀ ਅਸੀਂ ਗੁਰੂ ਹਾਂ। ਮਹਾਰਾਜ ਨੇ ਆਪਣੇ ਗੁਰੂ ਹੋਣ ਦਾ ਦਾਅਵਾ ਵੀ ਨਹੀਂ ਕੀਤਾ। ਇੰਨੀ ਨਿਮਰਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵਿੱਚ। ਉਸ ਵੇਲੇ ਗੁਰੂ ਪਿਆਰਿਓ ਸੰਗਤਾਂ ਨੇ ਆਣ ਆਣ ਕੇ ਮੱਥੇ ਟੇਕੇ, ਮਹਾਰਾਜ ਨੂੰ ਨਮਸਕਾਰਾਂ ਕੀਤੀਆਂ ਤੇ ਧੀਰ ਮੱਲ ਦੇ ਕੋਲੋਂ ਜਰਿਆ ਨਾ ਗਿਆ। ਇਹਨੇ ਮੀਟਿੰਗ ਕੀਤੀ ਬਾਕੀ ਜਿਹੜੇ ਮਸੰਦ ਨੇ ਉਹਨਾਂ ਦੇ ਨਾਲ, ਖਾਸ ਕਰਕੇ ਇੱਕ ਸੀਹਾ ਮਸੰਦ, ਉਹਦੇ ਨਾਲ ਵੀ ਇਹਨੇ ਬਹਿ ਕੇ ਚਰਚਾ ਕੀਤੀ ਕਿ ਹੁਣ ਕੀ ਕੀਤਾ ਜਾਏ, ਕਿਉਂਕਿ ਸਾਡੀ ਆਸ 'ਤੇ ਪਾਣੀ ਫਿਰ ਗਿਆ। ਫਿਰ ਇਹਨੇ ਪਲਾਨ ਬਣਾਇਆ, ਕਿਉਂ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੋਲੀ ਮਾਰ ਦਿੱਤੀ ਜਾਏ, ਮਹਾਰਾਜ ਨੂੰ ਸ਼ਹੀਦ ਕਰ ਦਿੱਤਾ ਜਾਏ। ਫਿਰ ਇਹਨੇ ਸੀਹਾ ਮਸੰਦ ਜਿਹੜਾ ਸੀ ਉਹਨੂੰ ਖਰੀਦਿਆ, ਉਹਨੂੰ ਕਿਹਾ ਕਿ ਤੂੰ ਤੇਗ ਬਹਾਦਰ ਜੀ ਦੇ ਉੱਪਰ ਗੋਲੀ ਚਲਾ। ਸੀਹਾ ਮਸੰਦ ਗੁਰੂ ਪਿਆਰਿਓ ਉਸ ਵੇਲੇ ਇਹ ਕੰਮ ਕਰਨ ਵਾਸਤੇ ਤਿਆਰ ਹੋਇਆ, ਪਰ ਹੋਇਆ ਇੱਕ ਸ਼ਰਤ 'ਤੇ ਕਿ ਮੈਨੂੰ ਮੂੰਹੋਂ ਮੰਗੇ ਪੈਸੇ ਦਿਓਗੇ ਤਾਂ ਮੈਂ ਸ੍ਰੀ ਤੇਗ ਬਹਾਦਰ ਜੀ ਉੱਪਰ ਗੋਲੀ ਚਲਾਵਾਂਗਾ। ਧੀਰ ਮੱਲ ਕਹਿਣ ਲੱਗਾ, ਤੂੰ ਗੋਲੀ ਚਲਾ, ਤੈਨੂੰ ਮੂੰਹੋਂ ਮੰਗਿਆ ਮੈਂ ਇਨਾਮ ਦੇਵਾਂਗਾ। ਫਿਰ ਕਹਿੰਦੇ ਨੇ ਧੀਰ ਮੱਲ ਦਾ ਪ੍ਰੇਰਿਆ ਹੋਇਆ ਸੀਹਾ ਮਸੰਦ ਆਪਣੇ ਨਾਲ 25 ਬੰਦੇ ਲੈ ਕਰਕੇ ਸਿੱਧਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਘਰ ਆਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਆਇਆ, ਆਣ ਕੇ ਅਵਾ ਤਵਾ ਬੋਲਣ ਲੱਗਾ। ਮਹਾਰਾਜ ਸ਼ਾਂਤ ਰਹੇ। ਫਿਰ ਇਹਨੇ ਮੌਕਾ ਵੇਖਦਿਆਂ ਹੋਇਆਂ, ਕਿਉਂਕਿ ਜਦੋਂ ਮਹਾਰਾਜ ਪ੍ਰਗਟ ਹੋਏ, ਸੰਗਤਾਂ ਨੇ ਆਣ ਕੇ ਨਮਸਕਾਰ ਕੀਤੀ ਤੇ ਭਾਈ ਮੱਖਣ ਸ਼ਾਹ ਲੁਬਾਣਾ ਆਪਣੇ ਡੇਰੇ ਚਲੇ ਗਏ ਸਨ ਤੇ ਲੋਕੀ ਆਪੋ ਆਪਣੇ ਘਰਾਂ ਨੂੰ ਚਲੇ ਗਏ ਤੇ ਮਹਾਰਾਜ ਦੇ ਨਾਲ ਕ੍ਰਿਤ ਸੋ ਮਾਤਾ ਗੁਜਰ ਕੌਰ, ਮਾਤਾ ਨਾਨਕੀ ਤੇ ਬਾਕੀ ਚਾਰ ਕੁ ਸਿੱਖ ਮਹਾਰਾਜ ਦੇ ਨਾਲ ਰਹਿ ਗਏ ਸਨ, ਚਾਰ ਕੁ ਸਿੱਖ, ਬਾਕੀ ਸਭ ਘਰਾਂ ਨੂੰ ਚਲੇ ਗਏ। ਉਸ ਵੇਲੇ ਮੌਕਾ ਵੇਖ ਕੇ ਧੀਰ ਮੱਲ ਨੇ ਸੀਹਾ ਮਸੰਦ ਨੂੰ ਭੇਜਿਆ ਕਿ ਜਾ, ਜਾ ਕਰਕੇ ਗੋਲੀ ਚਲਾ ਕੇ ਆ। ਇਹ ਆਪਣੇ 25 ਬੰਦੇ ਲੈ ਕਰਕੇ ਆਇਆ ਤੇ ਇਹਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਉੱਪਰ ਗੋਲੀ ਦਾ ਵਾਰ ਕਰ ਦਿੱਤਾ। ਜਦੋਂ ਇਹਨੇ ਗੋਲੀ ਚਲਾਈ ਤੇ ਗੋਲੀ ਜਿਹੜੀ ਮਹਾਰਾਜ ਜੀ ਦੇ ਮੱਥੇ ਨਾਲ ਖਹਿ ਕੇ ਅੱਗੇ ਲੰਘ ਗਈ। ਤੇ ਉਸ ਵਕਤ ਗੁਰੂ ਸਾਹਿਬ ਜੀ ਨੇ ਗੁਰੂ ਪਿਆਰੋ ਧੀਰ ਮੱਲ ਲਈ ਸ਼ਬਦ ਵਰਤੇ। ਧੀਰ ਮੱਲ ਨੂੰ ਤੱਕਿਆ ਕਿ ਇਹਨੇ ਗੋਲੀ ਚਲਵਾਈ ਹੈ।
ਪਰ ਮਹਾਰਾਜ ਨੇ ਕੋਈ ਸਰਾਪ ਨਹੀਂ ਦਿੱਤਾ। ਮਹਾਰਾਜ ਨੇ ਇੰਨਾ ਹੀ ਕਿਹਾ, "ਭਲੋ ਧੀਰਮਲ ਭਲੋ, ਭਲੇ ਧੀਰਮਲ ਭਲੇ।" ਮਹਾਰਾਜ ਨੇ ਕਿਹਾ, "ਤੇਰਾ ਭਲਾ ਹੋਵੇ ਧੀਰਮਲ, ਤੇਰਾ ਭਲਾ ਹੋਵੇ।" ਇਹ ਸ਼ਬਦ ਮਹਾਰਾਜ ਨੇ ਧੀਰਮਲ ਲਈ ਵਰਤੇ ਨੇ, ਪਰ ਧੀਰਮਲ ਨੂੰ ਕੋਈ ਗੁਰੂ ਸਾਹਿਬ ਨੇ ਸਰਾਪ ਨਹੀਂ ਦਿੱਤਾ ਕਿ ਤੂੰ ਸਾਡੇ ਤੇ ਗੋਲੀ ਚਲਾਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਗੋਲੀਆਂ ਚਲਾਉਣ ਵਾਲੇ ਦਾ ਵੀ ਭਲਾ ਹੀ ਕਰਦੇ ਆ, ਕਿਉਂਕਿ ਬਾਣੀ ਕਹਿੰਦੀ, "ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ।" ਜਿਹੜਾ ਗੁਰੂ ਸਾਰਿਆਂ ਦਾ ਭਲਾ ਚਾਹੁੰਦਾ ਹੈ ਪਿਆਰੋ, ਉਹਦਾ ਬੁਰਾ ਕਿਵੇਂ ਹੋ ਸਕਦਾ ਹੈ? ਉਹਦਾ ਬੁਰਾ ਕਦੇ ਨਹੀਂ ਹੋ ਸਕਦਾ ਜਿਹੜਾ ਸਾਰਿਆਂ ਦਾ ਭਲਾ ਚਾਹੁੰਦਾ ਹੈ। ਇਸੇ ਲਈ ਗੁਰੂ ਨਾਨਕ ਦੇ ਘਰ ਦਾ ਇਹ ਸਿਧਾਂਤ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਹਾਰਾਜ ਕਹਿੰਦੇ, ਤੂੰ ਸਰਬੱਤ ਦਾ ਭਲਾ ਮੰਗਿਆ ਕਰ, ਕਿਸੇ ਦਾ ਬੁਰਾ ਨਾ ਸੋਚਿਆ ਕਰ। ਸੋ ਸਰਬੱਤ ਦਾ ਭਲਾ ਮੰਗੇਗਾ ਤੇ ਤੇਰਾ ਭਲਾ ਹੋਵੇਗਾ। ਬਾਬਾ ਫਰੀਦ ਸਾਹਿਬ ਕਹਿੰਦੇ ਨੇ ਨਾ, "ਫਰੀਦਾ ਜੋ ਤੈ ਮਾਰਨ ਮੁੱਕੀਆਂ, ਤਿਨ੍ਹਾਂ ਨਾ ਮਾਰੇ ਘੁੰਮ, ਆਪਨੜੈ ਘਰ ਜਾਈਐ, ਪੈਰ ਤਿਨ੍ਹਾਂ ਦੇ ਚੁੰਮ।" ਕਹਿਣ ਲੱਗੇ, ਜੇ ਤੈਨੂੰ ਕੋਈ ਮੁੱਕੀਆਂ ਵੀ ਮਾਰੇ ਤੇ ਉਹਦੇ ਪੈਰ ਜਿਹੜੇ ਨੇ ਉਹ ਚੁੰਮ ਲੈਣੇ ਚਾਹੀਦੇ ਹਨ। ਸੋ ਬੁਰੇ ਦਾ ਵੀ ਭਲਾ ਕਰਨਾ ਚਾਹੀਦਾ, ਕਿਉਂਕਿ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ। ਖੁਦ ਗੁਰੂ ਨਾਨਕ ਸਾਹਿਬ ਜੀ ਨੇ ਬੁਰਿਆਂ ਦਾ ਭਲਾ ਕੀਤਾ। ਇੱਕ ਗੁਰੂ ਪਿਆਰੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਹੈ। ਉਹ ਕਹਿੰਦਾ, ਬੁਰੇ ਨਾਲ ਬੁਰਿਆਈ ਕਰਨੀ, ਮਾਫ ਕਰਨ ਕਈ ਸਿਆਣੇ, ਬੁਰੇ ਨਾਲ ਫਿਰ ਨੇਕੀ ਕਰਨੀ, ਇਹੋ ਗੁਰ ਨਾਨਕ ਜਾਣੇ। ਬੁਰੇ ਨਾਲ ਬੁਰਿਆਈਆਂ ਤੇ ਸਾਰਾ ਜਹਾਨ ਕਰਦਾ ਹੈ, ਪਰ ਬੁਰੇ ਨਾਲ ਨੇਕੀ ਗੁਰੂ ਨਾਨਕ ਪਾਤਸ਼ਾਹ ਨੇ ਕੀਤੀ ਆ। ਯਾਦ ਰੱਖਣਾ, ਬੁਰੇ ਨਾਲ ਬੁਰਿਆਈ ਸਾਰੇ ਕਰਦੇ ਆ, ਪਰ ਗੁਰੂ ਪਿਆਰਿਓ, ਬੁਰੇ ਦੇ ਨਾਲ ਚੰਗਾ ਵਿਵਹਾਰ ਕਰਨਾ, ਇਹ ਗੁਰੂ ਨਾਨਕ ਦੇ ਘਰ ਦੇ ਹਿੱਸੇ ਆਇਆ ਹੈ। ਗੁਰੂ ਨਾਨਕ ਦਾ ਘਰ ਬੁਰਿਆਂ ਦਾ ਵੀ ਭਲਾ ਕਰਦਾ ਹੈ, ਬੁਰਿਆਂ ਦੀ ਵੀ ਸੁੱਖਣਾ ਮੰਗਦਾ ਹੈ, ਇੰਨਾ ਮਹਾਨ ਹੈ। ਸੋ ਉਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਕਿਹਾ, ਭਾਈ ਤੇਰਾ ਭਲਾ ਹੋਵੇ, ਧੀਰਮਲ ਤੇਰਾ ਭਲਾ ਹੋਵੇ। ਇਹ ਸ਼ਬਦ ਮਹਾਰਾਜ ਨੇ ਵਰਤੇ, ਭਾਵੇਂ ਧੀਰਮਲ ਨੇ ਗੁਰੂ ਪਿਆਰਿਓ ਮਹਾਰਾਜ ਤੇ ਗੋਲੀ ਚਲਾਈ, ਗੋਲੀ ਚਲਵਾਈ ਸੀਹਾਂ ਮਸੰਦ ਖਰੀਦ ਕੇ। ਕਹਿੰਦੇ ਨੇ ਉਸ ਤੋਂ ਬਾਅਦ ਨਾ ਜਦੋਂ ਪਤਾ ਲੱਗਾ, ਰੌਲਾ ਪੈ ਗਿਆ ਕਿ ਗੁਰੂ ਸਾਹਿਬ ਦੇ ਉੱਪਰ ਗੋਲੀ ਚੱਲ ਗਈ, ਇਹ ਖਬਰ ਉਸ ਵਕਤ ਗੁਰੂ ਸਾਹਿਬ ਦੇ ਸ਼ਰਧਾਲੂ ਅਨੰਨ ਸਿੱਖ ਭਾਈ ਮੱਖਣ ਸ਼ਾਹ ਲੁਬਾਣਾ ਨੂੰ ਖਬਰ ਮਿਲੀ ਹੈ ਤੇ ਭਾਈ ਮੱਖਣ ਸ਼ਾਹ ਲੁਬਾਣਾ ਉਸੇ ਵੇਲੇ ਗੁਰੂ ਪਿਆਰਿਓ ਧੀਰਮਲ ਦੇ ਡੇਰੇ ਗਿਆ, ਕਿਉਂਕਿ ਜਦੋਂ ਮਹਾਰਾਜ ਦੇ ਉੱਪਰ ਗੋਲੀ ਚਲਾਈ ਸੀ ਨਾ ਸਿੰਘ ਮਸੰਦ ਨੇ, ਉਸ ਵੇਲੇ ਗੁਰੂ ਘਰ ਦਾ ਜਿੰਨਾ ਸਮਾਨ ਸੀ, ਰਸਦ ਪਾਣੀ, ਉਹ ਸਾਰਾ ਮਸੰਦ ਚੁੱਕ ਕੇ ਲੈ ਗਏ ਸੀ। ਉਹ ਸਾਰਾ ਚੁੱਕ ਕੇ ਲੈ ਗਏ ਸੀ ਜਦੋਂ ਸਿੰਘਾਂ ਮਸੰਦ ਨੇ ਗੋਲੀ ਚਲਾਈ ਮਹਾਰਾਜ ਤੇ। ਸਾਰਾ ਗੁਰੂ ਘਰ ਲੁੱਟ ਕੇ ਲੈ ਗਏ, ਜਿੰਨੀਆਂ ਰਸਤਾਂ ਸਨ ਸਭ ਲੈ ਗਏ ਚੱਕ ਕੇ। ਤੇ ਜਦੋਂ ਪਤਾ ਲੱਗਾ ਵੀ ਇਹ ਕੰਮ ਜਿਹੜਾ ਹੈ ਇਹ ਧੀਰਮਲ ਨੇ ਕੀਤਾ ਹੈ, ਤੇ ਉਸ ਵੇਲੇ ਮੱਖਣ ਸ਼ਾਹ ਲੁਬਾਣਾ ਜੀ ਦਵਾ ਦਵ ਆਪਣੇ ਨਾਲ ਕਾਫੀ ਬੰਦਿਆਂ ਨੂੰ ਲੈ ਕੇ, ਸਿੱਖਾਂ ਨੂੰ ਲੈ ਕੇ ਤੇ ਇਹਦੇ ਡੇਰੇ ਆਇਆ ਧੀਰਮਲ ਦੇ। ਤੇ ਗੁਰੂ ਪਿਆਰਿਓ ਧੀਰਮਲ ਦੇ ਕੋਲ ਆਇਆ ਲੈ ਕਰਕੇ ਮੱਖਣ ਸ਼ਾਹ ਲੁਬਾਣਾ ਆਪਣੇ ਬੰਦੇ। ਤੇ ਉਸ ਵਕਤ ਧੀਰਮਲ ਦੇ ਪਾਸੋਂ ਜਿੰਨਾ ਗੁਰੂ ਦਾ ਸਮਾਨ ਸੀ ਗੁਰੂ ਘਰ ਦਾ, ਉਹ ਸਾਰਾ ਮੁੜਵਾ ਲਿਆ। ਤੇ ਮਹਾਰਾਜ ਦਾ ਜਿਹੜਾ ਸਰੂਪ ਸੀ ਉਹ ਗੁਰੂ ਪਿਆਰਿਓ ਉਸ ਵਕਤ ਉਹ ਵੀ ਨਾਲ ਲੈ ਗਏ ਗੁਰੂ ਕੇ ਪਿਆਰੇ। ਸਰੂਪ ਵੀ ਮਹਾਰਾਜ ਦਾ ਚੱਕ ਲਿਆ ਤੇ ਜਿਹੜਾ ਸਮਾਨ ਰਸਦ ਪਾਣੀ ਚੱਕ ਕੇ ਲਿਆਇਆ ਸੀ ਉਹ ਵੀ ਵਾਪਸ ਲੈ ਗਏ, ਉਹ ਵੀ ਵਾਪਸ ਲੈ ਗਏ। ਤੇ ਗੁਰੂ ਪਿਆਰਿਓ ਮਹਾਰਾਜ ਦਾ ਸਰੂਪ ਵੀ ਵਾਪਸ ਲੈ ਗਏ ਗੁਰੂ ਕੇ ਸਿੱਖ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਪਤਾ ਲੱਗਾ ਕਿ ਜੋ ਕੁਝ ਧੀਰਮਲ ਲੁੱਟ ਕੇ ਲੈ ਕੇ ਗਿਆ ਸੀ ਤੇ ਧੀਰਮਲ ਨੇ ਜੋ ਕੁਝ ਲੁੱਟਿਆ ਸੀ ਉਹ ਵਾਪਸ ਸਿੰਘਾਂ ਨੂੰ ਕਰ ਦਿੱਤਾ ਹੈ। ਸੋ ਧੀਰਮਲ ਨੇ ਜੋ ਕੁਝ ਲੁੱਟਿਆ ਸੀ ਉਹ ਸਿੰਘਾਂ ਨੇ ਵਾਪਸ ਉਹਦੇ ਪਾਸੋਂ ਖੋਹ ਲਿਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਉਹ ਵੀ ਲੈ ਆਂਦਾ ਹੈ। ਉਸ ਵਕਤ ਗੁਰੂ ਪਿਆਰਿਓ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬਚਨ ਕੀਤਾ ਕਿ ਭਾਈ ਤੁਸੀਂ ਚੰਗਾ ਨਹੀਂ ਕੀਤਾ, ਜੋ ਵੀ ਉਹਨਾਂ ਦੀਆਂ ਵਸਤਾਂ ਨੇ ਉਹ ਸਾਰੀਆਂ ਵਾਪਸ ਕਰਕੇ ਆਓ ਦੁਬਾਰਾ। ਫਿਰ ਗੁਰੂ ਪਿਆਰਿਓ ਦੁਬਾਰਾ ਜਾ ਕਰਕੇ ਗੁਰੂ ਸਾਹਿਬ ਜੀ ਦੀ ਆਗਿਆ ਤੇ ਜਿੰਨੀਆਂ ਵਸਤਾਂ ਸਨ ਉਹ ਦੁਬਾਰਾ ਵਾਪਸ ਕੀਤੀਆਂ। ਵਾਪਸ ਮਹਾਰਾਜ ਕਹਿਣ ਲੱਗੇ, ਇਹ ਕੰਮ ਨਹੀਂ ਕਰਨਾ ਭਾਈ, ਜੋ ਕੁਝ ਵੀ ਲੁੱਟ ਕੇ ਲਿਆਏ ਹੋ ਉਹ ਵਾਪਸ ਕਰਕੇ ਆਓ। ਫਿਰ ਕਹਿਣ ਲੱਗੇ, ਮਹਾਰਾਜ ਵਸਤਾਂ ਤਾਂ ਵਾਪਸ ਹੋ ਜਾਣਗੀਆਂ ਪਰ ਸਰੂਪ ਨਹੀਂ ਵਾਪਸ ਕਰਨਾ। ਮਹਾਰਾਜ ਕਹਿਣ ਲੱਗੇ, ਨਹੀਂ ਭਾਈ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੀ ਵਾਪਸ ਕਰਕੇ ਆਉਣਾ ਹੈ। ਫਿਰ ਗੁਰੂ ਕੇ ਸਿੱਖ ਉਹ ਰਸਤਾਂ ਲੈ ਕਰਕੇ ਤੇ ਸਰੂਪ ਲੈ ਕਰਕੇ ਇੱਥੇ ਆਏ।
ਗੁਰੂ ਪਿਆਰਿਓ, ਉਹਦੇ ਡੇਰੇ ਵਿੱਚ, ਧੀਰਮਲ ਦੇ ਡੇਰੇ ਵਿੱਚ ਆਏ ਤੇ ਧੀਰਮਲ ਨੂੰ ਸਰੂਪ ਜਿਹੜਾ ਸੀ ਗੁਰੂ ਗ੍ਰੰਥ ਸਾਹਿਬ ਜੀ ਦਾ ਵਾਪਸ ਕਰ ਦਿੱਤਾ। ਜੋ ਰਸਦਾਂ ਸਨ ਉਹ ਵੀ ਵਾਪਸ ਕਰ ਦਿੱਤੀਆਂ। ਦੇਖੋ, ਭਾਵੇਂ ਲੁੱਟ ਕੇ ਬਾਬੇ ਬਕਾਲੇ ਤੋਂ ਲੈ ਕੇ ਗਿਆ ਧੀਰਮਲ, ਗੁਰੂ ਸਾਹਿਬ ਤੇ ਗੋਲੀ ਚਲਵਾਈ, ਜੋ ਵੀ ਸਾਜੋ ਸਮਾਨ ਸੀ ਉਹ ਸਭ ਕੁਝ ਲੁੱਟ ਕੇ ਵਾਪਸ ਤੁਰ ਗਿਆ। ਗੁਰੂ ਪਿਆਰਿਓ, ਤੇ ਫਿਰ ਗੁਰੂ ਕੇ ਸਿੱਖਾਂ ਨੇ ਇਸੇ ਕਰਕੇ ਉਹ ਜਿਹੜਾ ਸਮਾਨ ਸੀ ਉਹ ਦੁਬਾਰਾ ਲੁੱਟ ਕੇ ਉਹਦੇ ਪਾਸੋਂ ਮਹਾਰਾਜ ਦਾ ਸਰੂਪ ਵੀ ਲੈ ਲਿਆ ਤੇ ਵਾਪਸ ਇੱਥੇ ਆਏ ਸਨ। ਤੇ ਫਿਰ ਗੁਰੂ ਸਾਹਿਬ ਨੇ ਕਿਹਾ ਸੀ, ਇੱਦਾਂ ਨਹੀਂ ਕਰਨਾ, ਕਿਸੇ ਨੂੰ ਲੁੱਟਣਾ ਨਹੀਂ ਹੈ। ਮਹਾਰਾਜ ਨੇ ਦੁਬਾਰਾ ਉਹ ਜਿਹੜਾ ਲੁੱਟਿਆ ਹੋਇਆ ਸਮਾਨ ਸੀ ਉਹ ਵਾਪਸ ਕਰਵਾਇਆ, ਵਾਪਸ ਕਰਵਾਇਆ। ਕਹਿਣ ਲੱਗੇ, ਵਾਪਸ ਦੇ ਕੇ ਆਓ, ਇੱਕ ਸਰੂਪ ਵਾਪਸ ਦੇ ਕੇ ਆਓ, ਮਹਾਰਾਜ ਜੀ ਦਾ ਸਮਾਨ ਵਾਪਸ ਦੇ ਕੇ ਆਓ। ਕਹਿਣ ਲੱਗੇ, ਧੀਰਮਲ ਦਾ ਸਮਾਨ ਕੋਈ ਵੀ ਆਪਾਂ ਰੱਖਣਾ ਨਹੀਂ ਹੈ। ਜੋ ਵੀ ਮਾਇਆ, ਜੋ ਵੀ ਪਦਾਰਥ ਨੇ ਉਹ ਵਾਪਸ ਕਰ ਦਿੱਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ। ਇੰਨੇ ਦਿਆਲੂ ਨੇ ਮਹਾਰਾਜ, ਕਿਉਂਕਿ ਨਿਰਭਉ ਨਿਰਵੈਰ ਸਤਿਗੁਰੂ, ਵੈਰ ਤੋਂ ਵੀ ਰਹਿਤ ਨੇ, ਨਿਰਭਉ ਭੈ ਤੋਂ ਵੀ ਰਹਿਤ ਨੇ ਸਤਿਗੁਰੂ ਸੱਚੇ ਪਾਤਸ਼ਾਹ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨਿਰਭਉ ਤੇ ਨਿਰਵੈਰ ਨੇ ਮਹਾਰਾਜ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਗਟ ਹੋਏ ਤੇ ਮਹਾਰਾਜ ਨੇ ਪ੍ਰਗਟ ਹੋ ਕਰਕੇ ਗੁਰਬਾਣੀ ਦਾ ਉਪਦੇਸ਼ ਸਿੱਖਾਂ ਨੂੰ ਬਖਸ਼ਿਆ ਤੇ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਨ ਦਾ ਜਿਹੜਾ ਮਹਾਰਾਜ ਨੇ ਸੰਦੇਸ਼ ਹੈ, ਉਹ ਆਪਣੇ ਸਿੱਖਾਂ ਪਿਆਰਿਆਂ ਨੂੰ ਬਖਸ਼ਿਸ਼ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ। ਇੰਨੇ ਮਹਾਨ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਦੀ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਇਹ ਗੁਰਮਤਿ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ ਪਾਈ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਸ਼ਤਾਬਦੀ ਨਵੰਬਰ ਮਹੀਨੇ ਦੇ ਵਿੱਚ ਪਿਆਰਿਓ ਆ ਰਹੀ ਹੈ। 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਹੈ ਉਹ ਮਨਾਈ ਜਾਣੀ ਹੈ। ਇਸੇ ਲਈ ਇਹ ਲੜੀਵਾਰ ਇਤਿਹਾਸ ਜਿਹੜਾ ਹੈ ਮਹਾਰਾਜ ਜੀ ਦਾ ਆਪਾਂ ਆਰੰਭ ਕੀਤਾ ਹੈ। ਗੁਰੂ ਸਾਹਿਬ ਜੀ ਦੀ ਸ਼ਹੀਦੀ ਦਾ ਇਤਿਹਾਸ ਵੀ ਆਪਾਂ ਸਰਵਣ ਕਰਾਂਗੇ, ਸਤਿਗੁਰੂ ਰਹਿਮਤ ਕਰਨ। ਪਿਆਰਿਓ, ਅੱਜ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਹਾੜਾ ਵੀ ਹੈ। ਬਾਣੀ ਦਾ ਫਰਮਾਨ ਹੈ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਅੱਜ ਦੇ ਦਿਨ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇਣ ਤੋਂ ਬਾਅਦ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾਏ ਸਨ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਅਭੇਦ ਹੋ ਗਏ, ਮਹਾਰਾਜ ਜੋਤੀ ਜੋਤ ਸਮਾ ਗਏ ਅੱਜ ਦੇ ਦਿਨ। ਸੋ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਵੀ ਕੋਟ ਕੋਟ ਪ੍ਰਣਾਮ ਹੈ ਗਰੀਬ ਨਵਾਜ ਸੱਚੇ ਪਾਤਸ਼ਾਹ ਦੇ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।